ਅੱਜ ਦੇ ਵਿਚਾਰਾਂ ਦੀ ਆਰੰਭਤਾ ਕਰੀਏ ਜੀ ਫਤਿਹ ਦੀ ਸਾਂਝ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦੇ ਸ਼ਲੋਕਾਂ ਦੀ ਅਸੀਂ ਲੜੀਵਾਰ ਵਿਚਾਰ ਕਰ ਰਹੇ ਹਾਂ ਔਰ ਪਹਿਲੇ 10 ਸ਼ਲੋਕ ਜਿਹੜੇ ਅਸੀਂ ਪਹਿਲੇ ਵਿਚਾਰੇ ਨੇ ਔਰ ਅੱਜ 11 ਔਰ 12 ਨੰਬਰ ਦਾ ਸ਼ਲੋਕ, ਇਹਦੀ ਵਿਚਾਰ ਅਸੀਂ ਕਰਨੀ ਹੈ। 11 ਨੰਬਰ ਦਾ ਸ਼ਲੋਕ ਔਰ 12 ਨੰਬਰ ਦਾ ਸ਼ਲੋਕ ਪਹਿਲੇ ਇਹਨੂੰ ਪੜ੍ਹ ਲਈਏ ਇੱਕ ਵਾਰੀ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਉਹ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਬੀਰ ਬਾਂਸ ਬਡਾਈ ਬੂਢਿਆ, ਇਉ ਮਤ ਬੂਢੋ ਕੋਏ, ਚੰਦਨ ਕੇ ਨਿਕਟੇ ਬਸੈ, ਬਾਂਸ ਸੁਗੰਧ ਨਾ ਹੋਏ। ਕਬੀਰ ਸਾਹਿਬ ਦੇ ਜੋ ਇਹ ਸ਼ਲੋਕ ਨੇ ਔਰ ਜਿਤਨੇ ਵੀ ਹੋਰ ਭਗਤਾਂ ਦੀ ਬਾਣੀ ਇਹਦੇ ਵਿੱਚ ਦਰਜ ਹੈ ਜਾਂ ਹੋਰ ਗੁਰੂ ਸਾਹਿਬਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਮਿਲਦੀ ਹੈ, ਇਹ ਪੂਰੀ ਬਾਣੀ ਜਿੰਨੀ ਵੀ ਹੈ ਨਾ, ਇਹਦੇ ਬਾਰੇ ਇੱਕ ਬੜਾ ਭੁਲੇਖਾ ਆਮ ਤੌਰ 'ਤੇ ਪਿਆ ਹੋਇਆ। ਉਹ ਆਮ ਲੋਕਾਂ ਦੁਨੀਆ ਦੇ ਵਿੱਚ ਵੀ ਹੈਗਾ ਔਰ ਸਿੱਖ ਕਹਾਏ ਜਾਣ ਵਾਲਿਆਂ ਵਿੱਚ ਵੀ ਹੈਗਾ। ਉਹ ਇਹ ਕਿ ਇਹ ਜੋ ਬਾਣੀ ਹੈ ਗੁਰੂ ਗ੍ਰੰਥ ਸਾਹਿਬ, ਇਹ ਸਿੱਖਾਂ ਵਾਸਤੇ ਹੈ, ਹੈ ਨਾ। ਪਰ ਇਹਦੇ ਵਿੱਚ ਸਿਰਫ ਗੁਰੂ ਸਾਹਿਬਾਨਾਂ ਦੀ ਬਾਣੀ ਤੋਂ ਇਲਾਵਾ ਬੜੇ ਸਾਰੇ ਭਗਤ ਸਾਹਿਬਾਨ ਔਰ ਗੁਰਸਿੱਖਾਂ ਦੀ ਬਾਣੀ ਵੀ ਦਰਜ ਹੈ। ਕਬੀਰ ਸਾਹਿਬ, ਫਰੀਦ ਜੀ, ਭਗਤ ਨਾਮਦੇਵ ਜੀ, ਰਵਿਦਾਸ ਜੀ, ਪੰਡਿਤ ਰਾਮਾਨੰਦ ਜੀ, ਇਸ ਤਰ੍ਹਾਂ ਦੇ ਬੜੇ ਸਾਰੇ ਜਿਤਨੇ ਵੀ ਉਸ ਵਕਤ ਦੇ ਜਾਂ ਉਸ ਤੋਂ ਪਹਿਲੇ ਦੇ ਜਿਹੜੇ ਜਿਨ੍ਹਾਂ ਨੇ ਸੱਚ ਦੀ ਗੱਲ ਕੀਤੀ ਹੈ, ਉਹ ਸਾਰਿਆਂ ਦੀ ਬਾਣੀ ਜਿਹੜੀ ਹੈ, ਉਹ ਲਿਖਤ ਜਿਹੜੀ ਹੈ ਇਹਦੇ ਵਿੱਚ ਦਰਜ ਹੈ। ਔਰ ਜੋ ਉਹਨਾਂ ਨੇ ਗੱਲ ਕੀਤੀ ਹੈ, ਉਹ ਕਿਸੇ ਇੱਕ ਖਾਸ ਧੜੇ, ਕਿਸੇ ਖਾਸ ਗਰੁੱਪ, ਕਿਸੇ ਖਾਸ ਧਰਮ ਵਾਸਤੇ ਨਹੀਂ ਕੀਤੀ। ਉਹ ਸੱਚ ਜਿਹੜਾ ਹੈ ਉਹ ਸਾਰਿਆਂ ਵਾਸਤੇ ਹੁੰਦਾ, ਕਿਸੇ ਖਾਸ ਗਰੁੱਪ ਵਾਸਤੇ ਨਹੀਂ ਹੁੰਦਾ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹਨੇ ਕੁਛ ਲੋਕ ਜਿਹੜੇ ਨੇ, ਜਿਹੜੇ ਆਪਣੇ ਆਪ ਨੂੰ ਉਹਨਾਂ ਭਗਤ ਸਾਹਿਬਾਨਾਂ ਦੇ ਜਾਂ ਉਹਨਾਂ ਦੇ ਗੁਰੂ ਸਾਹਿਬਾਨਾਂ ਦੇ ਜਾਂ ਕੋਈ ਹੋਰ ਉਹਨਾਂ ਦੇ ਪੈਰੋਕਾਰ ਆਪਣੇ ਆਪ ਨੂੰ ਦੱਸਦੇ ਨੇ, ਉਹਨਾਂ ਦੇ ਫਾਲੋਅਰਸ ਦੱਸਦੇ ਨੇ, ਉਹਨਾਂ ਨੇ ਆਪਣੇ ਆਪਣਾ ਧੜਾ ਵੱਖਰਾ ਵੱਖਰਾ ਬਣਾ ਲਿਆ, ਆਪਣੇ ਆਪਣੇ ਕਲਟ ਬਣਾ ਲਏ। ਤੁਸੀਂ ਜਿਤਨੇ ਵੀ ਭਗਤ ਸਾਹਿਬਾਨ ਨੇ, ਉਹਨਾਂ ਦੇ ਵੀ ਆਪਣੇ ਆਪਣੇ ਵੱਖਰੇ ਗਰੁੱਪ ਜਾਂ ਧੜੇ ਮਿਲਦੇ ਨੇ।
ਫਿਰ ਉਹਨਾਂ ਨੇ ਆਪਣੇ ਵੱਖਰੇ ਕੱਪੜੇ, ਆਪਣਾ ਵੱਖਰਾ ਪਹਿਰਾਵਾ, ਆਪਣੀ ਵੱਖਰੀ ਦਿੱਖ, ਆਪਣਾ ਵੱਖਰਾ ਡੇਰਾ ਇਸ ਤਰ੍ਹਾਂ ਵੀ ਬਣਾ ਲਿਆ। ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਨਾਂ 'ਤੇ ਉਹਨਾਂ ਨੇ ਧੜੇ, ਕੱਪੜੇ, ਪਹਿਰਾਵਾ, ਭੇਖ ਜਾਂ ਡੇਰੇ ਬਣਾਏ, ਜਿਨ੍ਹਾਂ ਦੇ ਨਾਮ ਦੇ ਉੱਤੇ, ਉਹਨਾਂ ਭਗਤ ਸਾਹਿਬਾਨਾਂ ਦੇ ਜਾਂ ਉਹਨਾਂ ਮਹਾਂਪੁਰਖਾਂ ਨੇ ਆਪਣਾ ਨਾ ਕੋਈ ਡੇਰਾ ਬਣਾਇਆ, ਨਾ ਉਹਨਾਂ ਨੇ ਆਪਣੀ ਕੋਈ ਦਿੱਖ ਬਣਾਈ, ਨਾ ਆਪਣਾ ਕੋਈ ਐਸਾ ਕੋਈ ਵੱਖਰਾ ਕੋਈ ਭੇਖ ਬਣਾਇਆ। ਪਰ ਉਹਨਾਂ ਦੇ ਨਾਂ ਦੇ ਉੱਤੇ ਜਿਹੜਾ ਉਹਨਾਂ ਨੇ ਬਣਾ ਦਿੱਤੇ, ਉਹਨਾਂ ਨੂੰ ਆਪਣੇ ਆਪ ਨੂੰ ਮੰਨਣ ਵਾਲੇ ਇੱਕ ਦੱਸਦੇ ਨੇ। ਉਹਨਾਂ ਨੇ ਕਿਸੇ ਨੇ ਆਪਣੇ ਉਸ ਵੱਖਰੇ ਤਰ੍ਹਾਂ ਦੀ ਕੋਈ ਮਾਲਾ ਆਪਣੇ ਢੰਗ ਦੀ ਜਪਣੀ ਸ਼ੁਰੂ ਕਰ ਦਿੱਤੀ, ਕਿਸੇ ਨੇ ਵੱਖਰੇ ਕਿਸੇ ਅੱਖਰ ਦਾ ਰਟਨ ਸ਼ੁਰੂ ਕਰ ਦਿੱਤਾ, ਹੈ ਨਾ। ਇਸ ਤਰ੍ਹਾਂ ਹੀ ਉਹ ਕੰਮ ਕਰ ਲਏ ਕਿ ਉੱਥੇ ਦੇ ਡੇਰੇ ਜਾਂ ਉਸ ਕਲਟ ਦੇ ਫਿਰ ਕੋਈ ਮੁਖੀ ਜਾਂ ਪ੍ਰਧਾਨ ਜਾਂ ਜਥੇਦਾਰ ਜਾਂ ਜੋ ਵੀ ਉਸ ਦਾ ਵੱਡਾ ਪੁਜਾਰੀ ਜਾਂ ਕੁਛ ਵੀ ਬਣ ਗਿਆ, ਫਿਰ ਉਹ ਸਾਰਿਆਂ ਦੇ ਉੱਤੇ ਉਹ ਮਤਲਬ ਉਹਨੂੰ ਚਲਾਉਂਦਾ, ਉਹ ਬੰਦਾ ਕੋਈ ਕੰਮਕਾਰ ਨਹੀਂ ਕਰਦਾ। ਅਤੇ ਮਤਲਬ ਇਸ ਤਰ੍ਹਾਂ ਦੇ ਨਾਂ ਦੇ ਉੱਤੇ ਜਿਹੜੀ ਸਥਾਨ ਜਿਹੜੇ ਨੇ ਉਹ ਖਾਸ ਤੌਰ ਦੇ ਉੱਤੇ ਨੇ ਇੱਕ ਇੱਕ ਵੱਖਰੇ ਵੱਖਰੇ ਸਥਾਨ ਵੀ ਬਣਾ ਦਿੱਤੇ। ਸਿੱਖਿਆ ਭਾਵੇਂ ਜਿਹੜੀ ਉਹਨਾਂ ਨੇ ਦਿੱਤੀ ਹੈ ਉਹ ਉਹਨਾਂ ਨੇ ਲਈ ਜਾਂ ਨਹੀਂ ਲਈ, ਉਹਦੇ ਦਾ ਕੋਈ ਉਹਨਾਂ ਨੂੰ ਮਹੱਤਵ ਨਹੀਂ ਹੈਗਾ। ਹੁਣ ਜਿਹੜੀ ਗੱਲ ਪਹਿਲੇ ਕੀਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਭ ਵਾਸਤੇ ਹੈ, ਇਹ ਕਿਸ ਤਰ੍ਹਾਂ? ਕਿਸੇ ਖਾਸ ਗਰੁੱਪ, ਕਿਸੇ ਖਾਸ ਧੜੇ, ਕਿਸੇ ਖਾਸ ਕਲਟ ਵਾਸਤੇ ਨਹੀਂ ਹੈ। ਉਹ ਅੱਜ ਦੇ ਸ਼ਲੋਕਾਂ ਤੋਂ ਸਪਸ਼ਟ ਹੋਏਗਾ, ਜਿਹੜੇ ਅੱਜ ਕਬੀਰ ਸਾਹਿਬ ਦੇ ਸ਼ਲੋਕ ਨੇ। ਕਬੀਰ ਸਾਹਿਬ ਦਾ ਪਹਿਲਾ Shlok, Kabir ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਚੰਦਨ ਦਾ ਪੇੜ, ਬਿਰਵਾ ਮਤਲਬ ਛੋਟਾ ਹੈ, ਛੋਟਾ ਛੋਟਾ ਹੋਣ ਦੇ ਬਾਵਜੂਦ ਭਲਾ ਹੈ, ਚੰਗਾ, ਵਧੀਆ। ਕਿਉਂ ਵਧੀਆ? ਕੀ ਉਹਦੀ ਲੱਕੜ ਬਹੁਤ ਮਹਿੰਗੀ ਹੈ ਤਾਂ ਇਸ ਕਰਕੇ ਵਿਕਦਾ ਬੜਾ ਮਹਿੰਗਾ, ਇਸ ਕਰਕੇ ਭਲਾ ਹੈ? ਜਾਂ ਉਹਦੇ ਅੰਦਰ ਇੱਕ ਖਾਸ ਤਰ੍ਹਾਂ ਦੀ ਖੁਸ਼ਬੂ ਹੈ ਤਾਂ ਵਧੀਆ। ਬੜੇ ਪੇੜ ਪੌਦਿਆਂ ਫੁੱਲਾਂ 'ਚ ਬੜੀ ਤਰ੍ਹਾਂ ਦੀਆਂ ਵੱਖਰੀ ਵੱਖਰੀਆਂ ਸੁਗੰਧੀਆਂ, ਮਹਿਕ, ਖੁਸ਼ਬੂ ਹੁੰਦੀ ਹੈ। ਪਰ ਚੰਦਨ ਦੇ ਪੇੜ ਨੂੰ ਕੋਈ ਖਾਸ ਜਿਹੜੀ ਅਹਿਮੀਅਤ ਦਿੱਤੀ ਹੈ, ਭਲਾ ਕਿਹਾ, ਵਧੀਆ ਕਿਹਾ, ਚੰਗਾ ਕਿਹਾ। ਉਹ ਭਲਾ ਕਹਿਣ ਦਾ ਜਿਹੜਾ ਕਬੀਰ ਸਾਹਿਬ ਦਾ ਭਾਵ ਹੈ, ਨਾ ਉਸ ਦੀ ਲੱਕੜ ਮਹਿੰਗੀ ਕਰਕੇ, ਨਾ ਉਹਦੇ ਖੁਸ਼ਬੂ ਦੇ ਖਾਸ ਖੁਸ਼ਬੂ ਦੇ ਕਰਕੇ, ਜਿਹੜਾ ਉਹਨਾਂ ਨੇ ਵਧੀਆ ਜਾਂ ਭਲਾ ਜਾਂ ਚੰਗਾ ਕਿਹਾ, ਉਹ ਉਹਦੇ ਵਿੱਚ ਉਹ ਗੁਣ ਕਰਕੇ ਕਿ ਬੇੜਿਓ ਢਾਕ ਪਲਾਸ, ਕਿ ਜਿਹੜੇ ਉਹਦੇ ਆਸ-ਪਾਸ ਢਾਕ ਪਲਾਸ, ਜਿਹੜੇ ਕੁਛ ਪੇੜ ਪੌਦੇ ਹੋਰ ਜਿਹੜੇ ਉੱਗ ਜਾਂਦੇ ਨੇ।
ਉਹਨਾਂ ਵਿੱਚ ਵੀ ਉਹ ਖੁਸ਼ਬੂ ਆਉਣ ਦੀ ਆ ਜਾਂਦੀ ਹੈ, ਉਹ ਵੀ ਚੰਦਨ ਹੋਏ ਰਹੇ। ਮਤਲਬ ਉਹਨਾਂ ਦੇ ਅੰਦਰ ਵੀ ਉਹ ਖੁਸ਼ਬੂ ਆ ਜਾਂਦੀ ਹੈ। ਬਸੇ ਜੋ ਚੰਦਨ ਪਾਸ, ਜਿਹੜੇ ਉਹਦੇ ਨਾਲ ਰਹਿੰਦੇ ਨੇ ਉਹਨਾਂ ਵਿੱਚ ਵੀ ਉਹ ਖੁਸ਼ਬੂ ਆ ਜਾਂਦੀ ਹੈ। ਉਹਨਾਂ ਨੂੰ ਖੁਸ਼ਬੂ ਦੇਣ ਵਾਲਾ ਉਹ ਚੰਦਨ ਦਾ ਵ੍ਰਿਖ, ਉਹ ਚੰਦਨ ਦਾ ਬੂਟਾ ਹੈ। ਭਲਾ ਵਧੀਆ ਇਸ ਕਰਕੇ ਕਿ ਉਹ ਆਪਣੀ ਖੁਸ਼ਬੂ ਦੂਜੇ ਤੱਕ ਪਹੁੰਚਾ ਦਿੰਦਾ, ਵੰਡ ਦਿੰਦਾ। ਹੋਰ ਕੋਈ ਵੀ ਕਿਸੇ ਵਿੱਚ ਵੀ ਐਸੀ ਖੂਬੀ ਨਹੀਂ ਹੁੰਦੀ ਕਿ ਜਿਹੜੇ ਨਾਲ ਦੇ ਕਿਸੇ ਪੇੜ ਜਾਂ ਕਿਸੇ ਪੌਦੇ ਬੂਟੇ, ਕਿਸੇ ਹੋਰ ਝਾੜ ਨੂੰ ਜਿਹੜਾ ਉਹ ਉਹੋ ਜਿਹਾ ਖੁਸ਼ਬੂ ਦੇ ਦੇਵੇ। ਇਸ ਕਰਕੇ ਉਹਨੂੰ ਭਲਾ ਕਿਹਾ। ਇਹ ਉਹਦੀ ਖਾਸੀਅਤ ਹੈ। ਪਰ ਜਿਹੜਾ ਦੂਜਾ ਪੱਖ ਜਿਹੜਾ ਉਹ ਵੀ ਨਾਲ ਹੀ ਦੱਸ ਦਿੱਤਾ ਉਹਦੇ 'ਚ। ਇੱਕ ਤਾਂ ਇਹ ਦੱਸਿਆ ਕਿ ਉਹ ਜਿਹੜੇ ਉਹਦੇ ਨਾਲ ਚੰਦਨ ਦੇ ਨਾਲ ਢਾਕ ਪਲਾਸ ਜਿਹੜੀ ਲੱਗੇ ਹੁੰਦੇ ਨੇ, ਉਹ ਵੀ ਚੰਦਨ ਵਰਗੇ ਹੋ ਜਾਂਦੇ ਨੇ। ਇਹ ਉਹਦੀ ਚੰਦਨ ਦੀ ਖਾਸੀਅਤ ਹੈ ਕਿ ਉਹਨਾਂ ਨੂੰ ਵੰਡਦਾ। ਪਰ ਅਗਲਾ ਜਿਹੜਾ ਸ਼ਲੋਕ ਹੈ ਉਹਦੇ ਵਿੱਚ ਹੋਰ ਵੀ ਜਿਹੜੀ ਗਹਿਰੀ ਗੱਲ ਕਰ ਦਿੱਤੀ ਕਿ ਬਾਂਸ ਬਡਾਈ ਬੂਢਿਆ ਇਉ ਮਤ ਬੁੱਢੋ ਕੋਏ। ਜਿਹੜਾ ਬਾਂਸ ਦਾ ਪੇੜ ਹੈ, ਚੰਦਨ ਦਾ ਬੂਟਾ ਨੀਵਾਂ ਛੋਟਾ ਹੈ, ਹੈ ਨਾ, ਬਿਰਵਾ ਬਾਵਨ ਚੰਦਨ ਕਹਿੰਦੇ ਜਿਹਨੂੰ ਉਹਨੂੰ। ਉਹ ਢਾਕ ਪਲਾਸ ਉਹਦੇ ਨਾਲ ਦੇ ਵੀ ਝਾੜ ਜਿਹੜੇ ਲੱਗੇ ਨੇ, ਪਰ ਉਹਨਾਂ ਸਾਰਿਆਂ ਦੇ ਵਿੱਚੋਂ ਜੇ ਬਾਂਸ ਦਾ ਪੇੜ ਲੱਗਾ ਹੋਏ ਤੇ ਬਾਂਸ ਉਹਨਾਂ ਸਾਰਿਆਂ ਦੇ ਵਿੱਚੋਂ ਸਭ ਤੋਂ ਉੱਚਾ ਹੋਏਗਾ। ਬਾਂਸ ਵਡਾਈ ਵੱਡਾ, ਲੇਕਿਨ ਵੱਡੇ ਹੁੰਦੇ ਹੋਏ ਵੀ ਬੁੱਢਿਆ, ਡੁੱਬ ਗਿਆ। ਇੰਨੀ ਵੱਡੀ ਹੋਣ ਦੇ ਬਾਵਜੂਦ ਵੀ ਉਹ ਡੁੱਬ ਗਿਆ। ਇਉਂ ਇਸ ਤਰ੍ਹਾਂ ਤੁਸੀਂ ਨਾ ਡੁੱਬ ਜਾਣਾ। ਇਉਂ ਮਤ ਡੁੱਬੋ ਕੋਏ, ਕੋਈ ਇਸ ਤਰ੍ਹਾਂ ਨਾ ਡੁੱਬ ਜਾਏ। ਹੁਣ ਦੇਖੋ ਇਹਦੇ ਵਿੱਚ ਨਾ ਜਿਹੜੀ ਸੱਚ ਦੀ ਗੱਲ ਅਸੀਂ ਪਹਿਲੇ ਕੀਤੀ ਹੈ, ਦੋਨਾਂ ਸ਼ਲੋਕਾਂ ਦੇ ਵਿੱਚ ਜਿਹੜਾ ਕਨਸੈਪਟ ਹੈ ਨਾ, ਇੱਕ ਸਭ ਤੋਂ ਵੱਡਾ ਕਨਸੈਪਟ ਜਿਹੜਾ ਕਬੀਰ ਸਾਹਿਬ ਇਹਦੇ ਵਿੱਚ ਸਮਝਾ ਰਹੇ ਨੇ ਉਹ ਹੈ ਸੰਗਤ। ਸੰਗਤ ਦਾ ਕਨਸੈਪਟ ਸਾਨੂੰ ਇਸ ਸ਼ਲੋਕਾਂ ਤੋਂ ਸਾਨੂੰ ਸਮਝ ਆਏਗਾ। ਅਸੀਂ ਜੋ ਸੰਗਤ ਕਹਿੰਦੇ ਹਾਂ ਜਾਂ ਸੰਗਤ ਸਮਝਦੇ ਹਾਂ, ਉਹ ਅਸੀਂ ਨੂੰ ਸਮਝਦੇ ਹਾਂ ਕਿ ਬਈ ਕਿਸੇ ਗੁਰਦੁਆਰੇ, ਕਿਸੇ ਧਾਰਮਿਕ ਸਥਾਨ, ਕਿਸੇ ਜਗ੍ਹਾ 'ਤੇ ਗਏ, ਉੱਥੇ ਇਕੱਠ ਜੋ ਬੈਠਾ ਹੋਇਆ, ਉਹਦੇ ਇਕੱਠ ਜੋ ਹੋਇਆ ਪਿਆ, ਉਹ ਸੰਗਤ ਹੈ। ਅਸੀਂ ਵੀ 10 ਮਿੰਟ, 15 ਮਿੰਟ, ਅੱਧਾ ਘੰਟਾ ਜਿੰਨਾ ਸਾਡੇ ਕੋਲ ਸਮਾਂ ਉਹਦੇ ਵਿੱਚ ਬੈਠੇ ਅਤੇ ਅਸੀਂ ਆਪਣੇ ਆਪ ਦੇ ਵਿੱਚ ਇਹ ਤਸੱਲੀ ਕਰਦੇ ਹਾਂ ਜਾਂ ਦੱਸਦੇ ਵੀ ਹਾਂ ਕਿ ਅਸੀਂ ਸੰਗਤ ਕਰ ਆਏ ਹਾਂ। ਇਹ ਅਸੀਂ ਸਮਝਦੇ ਹਾਂ, ਕਹਿੰਦੇ ਵੀ ਹਾਂ।
ਪਰ ਜਿਹੜੀ ਐਗਜ਼ਾਮਪਲ ਇਹਦੇ ਸਾਨੂੰ ਸਮਝ ਆਈ ਕਿ ਉਸ ਚੰਦਨ ਦੇ ਬਿਰਵੇ ਦੀ ਸੰਗਤ ਉਹਨਾਂ ਢਾਕ ਪਲਾਸ ਨੇ ਕੀਤੀ, ਭਾਵੇਂ ਉਹਦੇ ਵਿੱਚ ਕਿੱਕਰ ਟਾਹਲੀ ਵੀ ਹੋਏ, ਹੈ ਨਾ, ਔਰ ਉਹਦੇ ਵਿੱਚ ਉਹ ਖੁਸ਼ਬੂ ਆ ਗਈ। ਪਰ ਉਹ ਬਾਂਸ ਭਾਵੇਂ ਵੱਡਾ ਸੀ, ਉਹਦੇ ਵਿੱਚ ਖੁਸ਼ਬੂ ਨਹੀਂ ਆਈ। ਤੇ ਇਹਦਾ ਮਤਲਬ ਉਹ ਜਿਹੜੇ ਬਾਕੀ ਬੂਟੇ ਸੀ, ਉਹਨਾਂ ਦੇ ਵਿੱਚ ਵੀ ਕੋਈ ਐਸੀ ਚੀਜ਼ ਸੀ ਕਿ ਜਿਹੜੇ ਉਸ ਗੁਣ ਨੂੰ ਲੈਣਾ ਚਾਹੁੰਦੇ ਸੀ। ਹੁਣ ਆਪਣੇ ਆਪ ਨੂੰ ਅਸੀਂ ਦੇਖੀਏ ਕਿ ਧਾਰਮਿਕ ਸਥਾਨ ਤੇ ਅਸੀਂ ਜਿਹਨੂੰ ਅਸੀਂ ਸੰਗਤ ਕਹਿੰਦੇ ਹਾਂ, ਜਿਸ ਧਾਰਮਿਕ ਸਥਾਨ ਤੇ ਭਾਵੇਂ ਉਹ ਉੱਥੇ ਕੀਰਤਨ ਚੱਲ ਰਿਹਾ, ਪਾਠ ਚੱਲ ਰਿਹਾ, ਕਥਾ ਚੱਲ ਰਹੀ ਹੈ, ਕੋਈ ਹੋਰ ਜੋ ਵੀ ਵਿਚਾਰਾਂ ਚੱਲ ਰਹੀ ਹੈ, ਕੁਛ ਵੀ ਹੋ ਰਿਹਾ, ਅਸੀਂ ਉਹ ਚੰਦਨ ਰੂਪੀ ਸਤਿਗੁਰ, ਹੈ ਨਾ, ਉਹ ਉਹਨਾਂ ਕੋਲ ਜਾ ਕੇ ਬੈਠੇ। ਉਹ ਸਤਿਗੁਰ ਚੰਦਨ ਕੋਲ ਜਾ ਕੇ ਬੈਠੇ, ਲੇਕਿਨ ਜਿਹੜਾ ਗੁਣ ਲੈਣਾ ਸੀ, ਉਹ ਗੁਣ ਸਾਡੇ ਵਿੱਚ ਨਹੀਂ ਆਇਆ। ਤੇ ਇਹਦਾ ਮਤਲਬ ਮੇਰਾ ਮਨ ਵੀ ਉਸ ਬਾਂਸ ਵਰਗਾ ਹੀ ਹੈ। ਹੁਣ ਕਹਿਣ ਨੂੰ ਤੇ ਅਸੀਂ ਸੰਗਤ ਕੀਤੀ, ਪਰ ਸੰਗਤ ਹੋਈ ਨਹੀਂ ਜਦ ਤੱਕ ਉਹ ਉੱਥੇ ਦੀ ਚ ਕੋਈ ਗੱਲ, ਕੋਈ ਚੰਗੀ ਗੱਲ ਸਾਡੇ ਵਿੱਚ ਨਹੀਂ ਆਈ। ਸੰਗਤ ਦਾ ਇਹ ਕਨਸੈਪਟ ਇੱਥੋਂ ਸਮਝ ਆਉਂਦਾ ਹੈ। ਦੇਖੋ, ਪੁਰਾਣੇ ਟਾਈਮ 'ਚ ਅਸੀਂ ਦੇਖਦੇ ਸੀ ਘਰਾਂ ਦੇ ਵਿੱਚ ਸਾਡੇ ਬੱਚੇ ਜਿਹੜੇ ਸੀ, ਸ਼ਾਮਾਂ ਨੂੰ ਖਾਸ ਤੌਰ ਦੇ ਉੱਤੇ ਤੁਸੀਂ ਗਲੀਆਂ ਦੇ ਵਿੱਚ ਸ਼ੋਰ ਦੇਖਦੇ ਸੀ ਕਿੰਨਾ ਬੱਚਿਆਂ ਦਾ। ਬੱਚੇ ਖੇਡਦੇ ਸੀ ਆਪਸ ਵਿੱਚ, ਕਿੰਨੇ ਕਿੰਨੇ ਵੱਡੇ ਵੱਡੇ ਗਰੁੱਪ, 10-10, 15-15, 20-20, 25-25 ਬੱਚਿਆਂ ਦੇ ਗਰੁੱਪ ਆਪਸ ਵਿੱਚ ਕਈ ਕਈ ਗੇਮਾਂ ਖੇਡਦੇ ਸੀ, ਸ਼ੋਰ ਸ਼ਰਾਬਾ ਸਾਨੂੰ, ਹੈ ਨਾ। ਸਕੂਲ ਜਾਂਦੇ ਸੀ, ਉੱਥੇ ਹੀ ਬੱਚਿਆਂ ਦੇ ਵੱਡੇ ਵੱਡੇ ਗਰੁੱਪ, ਕਲਾਸ ਦੇ ਵਿੱਚ ਸਾਰਿਆਂ ਨਾਲ ਬੜੀ ਆਪਸ ਵਿੱਚ ਹੋਣੀ, ਘੁੰਮਣ ਫਿਰਨ, ਯੇ ਵੋ ਸਭ ਕੁਝ ਜਾਂਦੇ ਸੀ ਬੱਚੇ। ਔਰ ਉਹਨਾਂ ਸਾਰਿਆਂ ਬੱਚਿਆਂ ਵਿੱਚ ਖੇਡਦੇ ਹੋਏ ਜੇ ਕੋਈ ਬੱਚਾ ਜਦੋਂ ਵਿਗੜ ਜਾਂਦਾ ਤੇ ਘਰ ਦੇ ਉਹਦੇ ਮਾਂ ਪਿਓ ਕੀ ਕਹਿੰਦੇ ਸੀ? ਇੱਕੋ ਹੀ ਗੱਲ ਕਹਿੰਦੇ, ਇਹਦੀ ਸੰਗਤ ਮਾੜੀ ਹੈ। ਇਹੀ ਕਹਿੰਦੇ ਸੀ, ਸੰਗਤ ਮਾੜੀ ਇਹਦੀ। ਤੇ ਜਿਨ੍ਹਾਂ ਨਾਲ ਖੇਡਦਾ ਜਾਂ ਜਿਨ੍ਹਾਂ ਨਾਲ ਘੁੰਮਦਾ, ਖਾਂਦਾ ਪੀਂਦਾ ਜਾਂ ਜੋ ਵੀ ਆਂਦਾ, ਉੱਥੋਂ ਦੇ ਇਹ ਵਿਚਾਰ ਲੈਂਦਾ, ਉਹਨਾਂ ਦੀ ਸੰਗਤ ਕਰਕੇ ਇਹਦੇ ਜਿਹੜੇ ਨੇ ਇਹ ਵਿਚਾਰ, ਇਹਦੇ ਸੋਚ ਭੈੜੀ ਹੋਈ ਹੈ। ਪਰ ਅੱਜ ਦੀ ਡੇਟ 'ਚ ਤੁਸੀਂ ਦੇਖੋ, ਨਾ ਸਾਨੂੰ ਬੱਚਿਆਂ ਦਾ ਕੋਈ ਸ਼ੋਰ ਸ਼ਰਾਬਾ ਮਿਲਦਾ ਹੈ, ਨਾ ਵੱਡੇ ਵੱਡੇ ਕੋਈ ਗਰੁੱਪ ਮਿਲਦੇ ਨੇ ਖੇਡਦੇ ਬੱਚਿਆਂ ਦੇ। ਕਲਾਸ ਦੇ ਵਿੱਚ ਵੀ ਤੁਸੀਂ ਜਿਹੜੇ ਸਕੂਲ ਬੱਚੇ ਨੇ, ਉਹਨਾਂ ਦੇ ਜਿਹੜੀ ਆਪਸੀ ਸਾਂਝ ਹੈ, ਉਹ ਇੱਕ ਅੱਧੇ ਦੋ ਬੱਚਿਆਂ ਨਾਲ ਹੀ ਹੁੰਦੀ ਹੈ। ਕਲਾਸਾਂ ਦੇ ਵਿੱਚ ਵੀ, ਸਕੂਲਾਂ ਦੇ ਵਿੱਚ ਵੀ ਤੁਸੀਂ ਦੇਖੋ ਕਿ ਬੱਚਿਆਂ ਦੇ ਬਹੁਤ ਆਪਸ ਵਿੱਚ ਵੱਡੇ ਵੱਡੇ ਗਰੁੱਪ ਨਹੀਂ ਹੈਗੇ ਪਹਿਲੇ ਵਰਗੇ। ਇੱਕ ਦੋ ਬੱਚਿਆਂ ਦੇ ਨਾਲ ਹੀ ਉਹਨਾਂ ਦੀ ਗੱਲਬਾਤ ਹੁੰਦੀ ਹੈ। ਸਕੂਲ ਤੋਂ ਆਉਂਦੇ ਨੇ ਤੇ ਸਿੱਧਾ ਰਸਤੇ 'ਚ ਕਿਸੇ ਨੂੰ ਉਹ ਕੋਈ ਬੁਲਾਈ ਚਲਾਈ ਨਹੀਂ, ਕੋਈ ਕੁਛ ਨਹੀਂ ਹੁੰਦਾ ਉਹਨਾਂ ਦਾ। ਪਰ ਵਿਗਾੜ ਕਈ ਗੁਣਾ ਜ਼ਿਆਦਾ। ਹੁਣ ਤੁਸੀਂ, ਇਹ ਹੈਰਾਨਗੀ ਦੀ ਗੱਲ ਹੈ ਕਿ ਜਦ ਬੱਚਿਆਂ ਦੇ ਆਪਸ ਵਿੱਚ ਮੇਲ ਜੋਲ ਨਹੀਂ ਹੈਗਾ, ਕੋਈ ਉਹਨਾਂ ਦੀ ਇੰਨੀ ਵੱਡੇ ਗਰੁੱਪ ਨਹੀਂ ਹੈਗੇ, ਕੋਈ ਇਹਨਾਂ ਦਾ ਇਸ ਤਰ੍ਹਾਂ ਦਾ ਨਹੀਂ ਹੈਗਾ, ਸੰਗਤ ਬਹੁਤ ਜ਼ਿਆਦਾ ਨਹੀਂ ਹੈਗੀ, ਫਿਰ ਉਹਨਾਂ ਦੇ ਵਿਗਾੜ ਉਸ ਤੋਂ ਕਈ ਗੁਣਾ ਜ਼ਿਆਦਾ ਕਿਸ ਤਰ੍ਹਾਂ ਹੋ ਗਏ?
ਇਹਦਾ ਮਤਲਬ ਸੰਗਤ ਜਿਹੜੀ ਹੈ ਨਾ, ਉਸ ਬੱਚੇ ਦੀ ਅੱਜ ਵੀ ਹੋ ਰਹੀ ਹੈ, ਜਿਹੜਾ ਉਹ ਘਰ 'ਚ ਬੈਠਾ ਮੋਬਾਈਲ ਹੈ ਨਾ ਉਹਦੇ ਕੋਲ ਜਾਂ ਟੀਵੀ ਹੈ, ਉਹਦੇ ਰਾਹੀਂ ਸੰਗਤ ਉਹ ਦੁਨੀਆ ਭਰ ਦੇ ਵਿੱਚ ਕਰ ਰਿਹਾ। ਭਾਵੇਂ ਉਹ ਫਿਜ਼ੀਕਲੀ ਨਹੀਂ ਗਿਆ ਉੱਥੇ, ਫਿਜ਼ੀਕਲੀ ਉਹਨਾਂ 'ਚ ਨਹੀਂ, ਜੋ ਦੁਨੀਆ ਦੇ ਵਿੱਚ ਫੈਸ਼ਨ ਆਉਂਦਾ, ਉਹ ਉਸੀ ਫੈਸ਼ਨ ਦੇ ਕੱਪੜੇ ਖਰੀਦਣਾ ਚਾਹੁੰਦਾ, ਉਸੀ ਫੈਸ਼ਨ ਦੀਆਂ ਚੀਜ਼ਾਂ ਖਰੀਦਣਾ ਚਾਹੁੰਦਾ। ਜੋ ਦੁਨੀਆ ਦੇ ਵਿੱਚ ਕੋਈ ਗਲਤ ਕੰਮ ਹੁੰਦਾ, ਉਹਨੂੰ ਖਬਰ ਹੁੰਦੀ, ਉਹੀ ਕੋਈ ਕੰਮ ਪਲਟ ਕੇ ਕਰਨਾ ਚਾਹੁੰਦਾ। ਯਾਨੀ ਕਿ ਦੁਨੀਆ ਭਰ ਦੇ ਜਿਹੜੇ ਵਿਚਾਰ ਨੇ ਉਸ ਮੋਬਾਈਲ ਦੇ ਥਰੂ ਉਹਦੇ ਕੋਲ ਆ ਰਹੇ ਨੇ ਔਰ ਉਹਨਾਂ ਵਿਚਾਰਾਂ ਨੂੰ ਉਹ ਲਈ ਜਾ ਰਿਹਾ। ਇਹਦਾ ਮਤਲਬ ਉਹ ਘਰ ਬੈਠਾ ਸੰਗਤ ਕਰ ਰਿਹਾ, ਭਾਵੇਂ ਉਹਦੇ ਨਾਲ ਕੋਈ ਨਹੀਂ ਬੈਠਾ, ਇਕੱਲਾ ਹੀ ਬੈਠਾ ਹੋਇਆ ਕਮਰੇ 'ਚ, ਕੋਈ ਵੀ ਨਹੀਂ ਬੈਠਾ ਉਹਦੇ ਨਾਲ। WhatsApp 'ਤੇ ਜਾਂ Facebook 'ਤੇ ਗਰੁੱਪਾਂ 'ਚ ਐਡ ਹੋਇਆ ਪਿਆ, ਉੱਥੋਂ ਦੀ ਜੋ ਵੀ ਉਹ ਪੋਸਟ ਆਉਂਦੀ ਹੈ ਜਾਂ ਵੀਡੀਓ ਆਉਂਦੀ ਹੈ, ਜੋ ਵੀ ਹੁੰਦਾ, ਉੱਥੋਂ ਦੀ ਉਹ ਆਪਣੇ ਵਿਚਾਰ ਆਪਣੇ ਅੰਦਰ ਲਈ ਜਾ ਰਿਹਾ। ਇਹਦਾ ਮਤਲਬ ਸੰਗਤ ਉਹਦੀ ਕਰ ਰਿਹਾ ਉਹ। ਸੋ ਇਸੇ ਕਰਕੇ ਜਦੋਂ ਗੁਰਬਾਣੀ 'ਚ ਅਸੀਂ ਸੰਗਤ, ਸਤ ਸੰਗਤ, ਗੁਰ ਸੰਗਤ ਇਹ ਲਫ਼ਜ਼ ਪੜ੍ਹਦੇ ਹਾਂ ਨਾ ਅਸੀਂ, ਤੇ ਸਾਨੂੰ ਸਮਝ ਆਉਂਦੀ ਹੈ ਕਿ ਐਕਚੁਅਲ ਦੇ ਵਿੱਚ ਸਤ ਸੰਗਤ ਕਹਿੰਦੇ ਕਿਹਨੂੰ ਨੇ। ਸਤ ਸੰਗਤ ਦਾ ਮਤਲਬ ਹੈਗਾ ਸੱਤ ਦਾ ਸੰਗ ਕਰਨਾ, ਨਾ ਕਿ ਇੱਕ ਭੀੜ ਦੇ ਵਿੱਚ ਜਾ ਕੇ ਬਹਿਣਾ। ਜਦੋਂ ਤੱਕ ਭੀੜ ਦੇ ਵਿੱਚ ਜਾ ਕੇ ਬੈਠ ਗਏ ਅਸੀਂ ਔਰ ਸੱਚ ਦੇ ਨਾਲ ਨਹੀਂ ਜੁੜੇ, ਸੱਚ ਨੂੰ ਲਿਆ ਨਹੀਂ, ਸੱਚ ਨੂੰ ਅਡਾਪਟ ਨਹੀਂ ਕੀਤਾ, ਸੱਚ ਨੂੰ ਆਪਣੇ ਅੰਦਰ ਨਹੀਂ ਵਸਾਇਆ, ਜਿੰਨੀ ਮਰਜ਼ੀ ਭਾਵੇਂ 10 ਦੇ 'ਚ ਬਹਿ ਜਾਓ, ਭਾਵੇਂ 100 ਦੇ 'ਚ ਬਹਿ ਜਾਓ, ਭਾਵੇਂ ਲੱਖ ਦੇ 'ਚ ਬਹਿ ਜਾਓ, ਫਿਰ ਜੇ ਨਹੀਂ ਲਿਆ ਤੇ ਫਿਰ ਉਹ ਚੰਦਨ ਦੇ ਕੋਲ ਹੁੰਦਿਆਂ ਹੋਇਆ ਵੀ ਮੇਰਾ ਮਨ ਬਾਂਸ ਹੈ। ਮੈਂ ਦਿਖਾਣਾ ਤੇ ਚਾਹੁੰਦਾ ਧਰਮੀ, ਉੱਚਾ ਤੇ ਸਭ ਨੂੰ ਦਿਖਾਣਾ ਚਾਹੁੰਦਾ ਕਿ ਹਾਂ ਮੈਂ ਧਾਰਮਿਕ ਸਥਾਨ 'ਤੇ ਆਇਆ, ਬਾਂਸ ਵਡਾਈ, ਮੈਂ ਵੱਡਾ, ਮੈਂ ਦੇਖੋ ਜੀ ਆਇਆ, ਆਉਂਦੇ ਹਾਂ, ਪਰ ਬੁੱਢਿਆ ਸੰਗਤ ਨਹੀਂ ਕੀਤੀ, ਸੱਚ ਨਹੀਂ ਲਿਆ। ਮਤਲਬ ਇਹ ਤੇ ਮਤਲਬ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਕਹੀਏ ਜਾਂ ਗੁਰਬਾਣੀ ਨੂੰ ਕਹੀਏ ਕਿ ਉਹ ਇੱਕ ਜਗ੍ਹਾ ਉਹਨਾਂ ਦਾ ਪ੍ਰਕਾਸ਼ ਹੈ ਅਤੇ ਉਸ ਤੋਂ 10, 15, 20 ਫੁੱਟ ਦੀ ਦੂਰੀ 'ਤੇ ਕੋਈ ਬੈਠਾ ਹੈ ਅਤੇ ਉਹ ਕਹਿ ਰਿਹਾ ਮੈਂ ਸੰਗਤ ਕਰ ਰਿਹਾ, ਇਹ ਤਾਂ ਕਿਤੇ ਰਿਹਾ। ਜਿਹੜਾ ਬੰਦਾ ਰੋਜ਼ ਸਵੇਰੇ ਸ਼ਾਮ ਔਰ ਦਿਨ 'ਚ ਕਈ ਵਾਰੀ ਸਿਰ 'ਤੇ ਗੁਰੂ ਗ੍ਰੰਥ ਸਾਹਿਬ ਨੂੰ ਚੁੱਕ ਕੇ ਹੈਂ ਪ੍ਰਕਾਸ਼ ਵੀ ਕਰਦਾ, ਸੁਖਾਸਨ ਵੀ ਕਰਦਾ, ਇੱਧਰ ਉੱਧਰ ਵੀ ਲੈ ਕੇ ਜਾਂਦਾ, ਜੇ ਉਹਨੇ ਵੀ ਉਹ ਸੱਚ ਨੂੰ ਨਹੀਂ ਅਪਣਾਇਆ ਤੇ ਉਹਦੀ ਵੀ ਸੰਗਤ ਨਹੀਂ ਹੋਈ, ਭਾਵੇਂ ਉਹ ਸਿਰ 'ਤੇ ਚੁੱਕ ਕੇ ਰੱਖਦਾ ਹੋਇਆ। ਸੋ ਇਸ ਕਰਕੇ ਜਿਹੜੀ ਇਹ ਗੱਲ ਕੀਤੀ ਨਾ ਕਿ ਜਦੋਂ ਭਾਵੇਂ ਕਿੰਨੇ ਹੀ ਇਕੱਠ ਦੇ ਵਿੱਚ ਬਹਿ ਜਾਏ, ਕਿੰਨੇ ਵੀ ਕੋਲ ਬਹਿ ਜਾਏ, ਜੇ ਉਹਦਾ ਮਨ ਉੱਥੋਂ ਉਸ ਸੱਚ ਨੂੰ ਲੈਣ ਨੂੰ ਤਿਆਰ ਨਹੀਂ ਹੈ ਤੇ ਇਹਦਾ ਮਤਲਬ ਉਹ ਬਾਂਸ ਹੀ ਹੈ।
ਜਿਵੇਂ ਉਹ ਕਹਿੰਦੇ ਨੇ ਕਿ ਮੌਸਮ ਭਾਵੇਂ ਬਾਹਰ ਜਿੰਨਾ ਮਰਜ਼ੀ ਵਧੀਆ ਹੋਏ, ਬਸੰਤ ਹੋਏ, ਖਿਲਾਵਟ ਹੋਏ, ਹੈ ਨਾ, ਪਰ ਆਪਣੇ ਅੰਦਰ ਕਲਪਨਾ ਤੇ ਜਿੰਨੇ ਮਰਜ਼ੀ ਬਾਹਰ ਫੁੱਲ ਖਿੜੇ ਹੋਣ, ਜਿੰਨੀ ਮਰਜ਼ੀ ਹਰਿਆਵਲ ਹੋਏ, ਉਹ ਅੰਦਰ ਕਲਪਨਾ, ਉਹ ਕਲਪਨਾ, ਉਹਦੇ ਅੰਦਰ ਅੱਗ ਲੱਗੀ ਹੈ। ਇਸ ਮਨ ਕੋ ਬਸੰਤ ਕੀ ਲਗੇ ਨਾ ਸੋ, ਇਹ ਮਨ ਜਲਿਆ ਦੂਜੇ ਦੋਏ। ਜਿੰਨੀ ਮਰਜ਼ੀ ਬਾਹਰ ਮੌਸਮ ਵਧੀਆ ਹੋਏ, ਪਰ ਅੰਦਰ ਦੀ ਜਿਹੜੀ ਹੈ ਨਾ, ਉਹ ਖਿਲਾਵਟ ਨਹੀਂ ਹੈ। ਸੋ ਇਹਨੂੰ ਪੁਰਾਣੇ ਅਗਰ ਪਹਿਲੇ ਚੋਂ ਦੇਖੀਏ ਕਿ ਜੇ ਸਿਰਫ ਉਹਦੇ ਵਿੱਚ ਬੈਠ ਜਾਣਾ ਜਾਂ ਕੋਲ ਸੰਗਤ ਦੇ ਵਿੱਚ, ਇਕੱਠ ਦੇ ਵਿੱਚ ਬਹਿ ਜਾਣਾ ਹੁੰਦਾ, ਤੇ ਫਿਰ ਸੱਜਣ ਠੱਗ ਗੁਰੂ ਨਾਨਕ ਸਾਹਿਬ ਦੇ ਪਹਿਲੇ ਉਹਨੇ ਸੰਗਤ ਹੀ ਕੀਤੀ ਸੀ। ਪਹਿਲੇ ਜਦੋਂ ਗੁਰੂ ਨਾਨਕ ਸਾਹਿਬ ਗਏ ਨੇ ਸੱਜਣ ਠੱਗ ਕੋਲ, ਕੁਛ ਦੇਰ ਬੈਠਾ ਹੀ ਹੋਣਾ ਨਾ ਉਹ ਵੀ, ਪਹਿਲੇ ਗੱਲਬਾਤ ਕੀਤੀ ਉਹਨੇ ਜੋ ਵੀ ਹੈ, ਪਰ ਉਦੋਂ ਨਹੀਂ ਬਦਲਿਆ ਉਹ। ਸੰਗਤ ਤੇ ਕਰ ਚੁੱਕਾ ਸੀ ਪਹਿਲੇ, ਪਰ ਬਦਲਿਆ ਉਦੋਂ ਜਦੋਂ ਉਹਨੇ ਸ਼ਬਦ ਸੁਣਿਆ। ਸ਼ਬਦ ਉਹਦੇ ਮਨ ਨੂੰ ਸੱਟ ਲੱਗੀ ਨਾ, ਅੰਦਰ ਮਨ ਨੇ ਉਹਨੇ ਸੱਟ ਲੱਗੀ ਤੇ ਮਨ ਨੇ ਉਸ ਚੀਜ਼ ਨੂੰ, ਸੱਚ ਨੂੰ ਅਪਣਾਉਣ ਦੀ ਕਿਹਾ, ਤਾਂ ਉਹਦਾ ਮਨ ਬਦਲਿਆ, ਤਾਂ ਉਹਦੇ ਚੇਂਜ ਆਇਆ। ਵਰਨਾ ਕੋਲ ਤੇ ਬੈਠ ਕੇ ਗਿਆ ਸੀ ਪਹਿਲੇ ਹੀ, ਸੰਗਤ ਤੇ ਕਰਕੇ ਗਿਆ ਸੀ। ਸੋ ਕਹਿਣ ਦਾ ਮਤਲਬ ਕਿ ਕੋਈ ਵੀ ਇਨਸਾਨ ਦੁਨੀਆ ਦਾ ਗੁਣ ਜਦ ਤੱਕ ਉਹਦੇ ਲੈਣ ਦੀ ਭਾਵਨਾ ਨਹੀਂ ਹੈ, ਲੈ ਨਹੀਂ ਸਕਦਾ। ਟੀਚਰ ਜਿੰਨਾ ਵੀ ਵਧੀਆ ਹੋਏ, ਜੇ ਬੱਚਾ ਪੜ੍ਹਨਾ ਨਹੀਂ ਚਾਹੁੰਦਾ ਤਾਂ ਟੀਚਰ ਪੜ੍ਹਾ ਨਹੀਂ ਸਕਦਾ ਉਹਨੂੰ। ਜੇ ਉਹਦੇ ਪੜ੍ਹਨ ਦਾ ਮਨ ਨਹੀਂ ਹੈ ਨਾ ਬੱਚੇ ਦਾ, ਜੇ ਉਹ ਉਹਦੀ ਸਿੱਖਿਆਵਾਂ ਨੂੰ ਲੈਣਾ ਨਹੀਂ ਚਾਹੁੰਦਾ, ਤਾਂ ਕੋਈ ਵੀ ਦੁਨੀਆ ਦਾ ਟੀਚਰ ਉਹਨੂੰ ਪੜ੍ਹਾ ਨਹੀਂ ਸਕਦਾ। ਪੜ੍ਹੇਗਾ, ਸਿੱਖੇਗਾ ਉਦੋਂ ਹੀ ਜਦੋਂ ਉਹਦਾ ਆਪਣਾ ਅੰਦਰੋਂ ਮਨ ਮੰਨੇਗਾ ਕਿ ਹਾਂ, ਮੈਂ ਜੋ ਗੱਲ ਕਹਿ ਰਿਹਾ ਕਿ ਮੈਂ ਸਿੱਖਣੀ ਹੈ, ਲੈਣੀ ਹੈ। ਸੋ ਇਹ ਸਾਰੀਆਂ ਗੱਲਾਂ ਐਗਜ਼ਾਮਪਲ ਨੇ ਸਾਡੇ ਸਾਹਮਣੇ। ਮੋਬਾਈਲ ਜਿੰਨਾ ਮਰਜ਼ੀ ਵਧੀਆ ਲੈ ਲਓ ਤੁਸੀਂ, ਦੁਨੀਆ ਦਾ ਕੀਮਤੀ ਤੋਂ ਕੀਮਤੀ ਮੋਬਾਈਲ, ਜੇ ਅੰਦਰ ਨੈਟਵਰਕ ਨਹੀਂ ਹੈ ਤੇ ਤੁਹਾਡੀ ਸਾਂਝ ਹੋ ਹੀ ਨਹੀਂ ਸਕਦੀ ਕਿਸੇ ਨਾਲ। ਉਹਦੇ ਵਿੱਚ ਉਹ ਹੋਣੀ ਚਾਹੀਦੀ ਚੀਜ਼, ਗੁਣ ਹੋਣਾ ਚਾਹੀਦਾ ਉਹਦੇ ਅੰਦਰ। ਸੋ ਇਸੇ ਕਰਕੇ ਜਿਹੜੀ ਕਬੀਰ ਸਾਹਿਬ ਨੇ ਅੱਜ ਗੱਲ ਕੀਤੀ ਹੈ ਨਾ ਕਿ ਪਹਿਲੇ ਜੇ ਗੁਰੂ ਤੇ ਚੰਦਨ ਵਰਗਾ ਹੈ ਨਾ, ਗੁਰੂ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਉਹ ਤੇ ਆਪਣੇ ਗੁਣ ਹਰ ਵੇਲੇ ਵੰਡ ਰਿਹਾ। ਪਰ ਜੇ ਢਾਕ ਪਲਾਸ ਵਾਂਗੂ ਤੂੰ ਕੁਝ ਗੁਣ ਲੈਣਾ ਚਾਹੁੰਦਾ ਤੇ ਤਾਂ ਹੀ ਉਹ ਤੈਨੂੰ ਗੁਣ ਮਿਲ ਸਕਦੇ ਨੇ। ਤੇ ਜੇ ਤੂੰ ਆਪਣਾ ਮਨ ਨੂੰ ਬਾਂਸ ਵਰਗਾ ਸਖਤ ਬਣਾ ਲਿਆ, ਭਾਵੇਂ ਦਿਖਾਣ ਨੂੰ ਬੜਾ ਉੱਚਾ ਹੈ ਬਾਂਸ। ਸੋ ਗੁਰੂ ਸਾਹਿਬ ਅੱਜ ਜਿਹੜੀ ਗੱਲ ਕੀਤੀ ਨਾ ਇਹਦੇ ਵਿੱਚ, ਉਹ ਇਹੀ ਹੈ ਕਿ ਜਿੰਨੀ ਦੇਰ ਤੱਕ ਸਾਡਾ ਮਨ ਉਸ ਸੱਚ ਨੂੰ ਲੈਣ ਨੂੰ ਤਿਆਰ ਨਹੀਂ, ਤੇ ਕੋਈ ਵੀ ਭਾਵੇਂ ਉਹ ਸੱਚ ਹੋਏ, ਗੁਰੂ ਹੋਏ, ਕਿਤਨਾ ਹੀ ਸਮਰੱਥ ਹੈ ਗੁਰੂ, ਜੇ ਮੈਂ ਉਹਨੂੰ ਲੈਣ ਨੂੰ ਤਿਆਰ ਨਹੀਂ ਤੇ ਮੇਰਾ ਮਨ ਬਾਂਸ ਵਰਗਾ ਹੀ ਹੈ। ਸੋ ਇਹ ਜਿੰਨੀ ਵੀ ਉਪਦੇਸ਼ ਜਿਹੜਾ ਇਹ ਸੰਗਤ ਦਾ ਜਾਂ ਸੰਗਤ ਦਾ ਕਨਸੈਪਟ ਸਾਨੂੰ ਇਸ ਕਬੀਰ ਸਾਹਿਬ ਦੇ ਇਹਨਾਂ ਦੋ ਸ਼ਲੋਕਾਂ 'ਚੋਂ ਮਿਲਦਾ, ਕਿਉਂਕਿ ਸਾਰੇ ਸ਼ਲੋਕ ਜਿਹੜੇ ਨੇ ਉਹ ਟੌਪਿਕ ਵਾਈਜ਼ ਆਉਣਗੇ ਸਾਨੂੰ, ਮਤਲਬ ਕਈ ਕਈ ਜਗ੍ਹਾ 'ਤੇ ਸਾਨੂੰ ਸ਼ਲੋਕਾਂ ਦਾ ਸੈੱਟ ਵੀ ਮਿਲਦਾ ਸਾਨੂੰ, ਅਸੀਂ ਪਿੱਛੇ ਵੀ ਇਹ ਦੇਖ ਚੁੱਕੇ ਹਾਂ, ਅੱਗੇ ਵੀ ਆਉਣ ਵਾਲੇ ਟਾਈਮ 'ਚ ਮਿਲੇਗਾ। ਹੁਣ ਇਹ ਜਿਹੜੀ ਸੰਗਤ ਦਾ ਕਨਸੈਪਟ ਹੈ ਜਾਂ ਸੱਚ ਲੈਣ ਦੀ ਜਿਹੜੀ ਟੈਕਨੀਕ ਹੈ, ਇਹ ਕਿਸੇ ਨਾ ਤੇ ਸਿੱਖਾਂ ਵਾਸਤੇ ਹੈ, ਨਾ ਕਿਸੇ ਖਾਸ ਗਰੁੱਪ, ਕਿਸੇ ਖਾਸ ਧੜੇ ਵਾਸਤੇ, ਇਹ ਦੁਨੀਆ ਦੇ ਹਰ ਮਨੁੱਖ ਦੇ ਵਾਸਤੇ ਹੈਗਾ, ਭਾਵੇਂ ਕਿਸੇ ਵੀ ਕੋਨੇ 'ਚ ਬੈਠਾ ਹੈ। ਸੋ ਇਸ ਕਰਕੇ ਅਸੀਂ ਜਿਹੜੀ ਸਭ ਤੋਂ ਪਹਿਲੇ ਗੱਲ ਕੀਤੀ ਹੈ ਕਿ ਗੁਰਬਾਣੀ ਕੇਵਲ ਸਿੱਖਾਂ ਵਾਸਤੇ ਨਹੀਂ ਹੈ, ਇਹ ਦੁਨੀਆ ਦੇ ਹਰ ਇੱਕ ਮਨੁੱਖ ਵਾਸਤੇ ਹੈ। ਹਰ ਇੱਕ ਮਨੁੱਖ ਦੇ ਵਾਸਤੇ ਸੱਚ ਦਾ ਜਿਹੜਾ ਇਹ ਹੋਕਾ ਗੁਰੂ ਸਾਹਿਬ ਨੇ ਦਿੱਤਾ ਹੈ। ਜਿਹੜਾ ਉਹਨੂੰ ਲੈਣਾ ਚਾਹੇਗਾ ਉਹ ਹੀ ਲੈ ਸਕਦਾ ਹੈ, ਅਦਰਵਾਈਜ਼ ਜਿਹੜਾ ਨਾ ਲੈਣਾ ਚਾਹੇ ਉਹ ਭਾਵੇਂ ਜਿੰਨ ਸਿਰ 'ਤੇ ਪੱਗਾਂ ਬੰਨ੍ਹ ਲਏ, ਕਿਰਪਾਨਾਂ ਪਾ ਲਏ, ਬਾਣੇ ਪਾ ਲਏ, ਜੋ ਮਰਜ਼ੀ ਕਰ ਲਏ, ਅਤੇ ਜੇ ਉਹ ਸੱਚ ਨੂੰ ਲੈਣਾ ਨਹੀਂ ਚਾਹੁੰਦਾ ਤਾਂ ਫਿਰ ਉਹ ਬਾਂਸ ਵਰਗਾ ਹੀ ਹੈ। ਸੋ ਬਾਸ ਬੜਾਈ ਬੁੱਢਿਆ ਇਹ ਮਤ ਡੁੱਬੋ ਕੋਏ, ਚੰਦਨ ਕੇ ਨਿਕਟੇ ਵਸੇ ਬਾਂਸ ਸੁਗੰਧ ਨਾ ਹੋਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।